Khan Saab ਦੇ ਮਾਤਾ ਦੀ ਅੱਜ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਦੇ ਲਈ ਆਏ ਹੋ, ਕੀ ਕਹਿਣਾ ਚਾਹੁੰਦੇ ਹੋ? ਜਦੋਂ ਮਾਂ ਚਲੀ ਜਾਂਦੀ ਹੈ, ਅਕਸਰ ਮਾਵਾਂ ਦੇ ਹਰਜਾਨੇ ਲੋਕ ਕੌਣ ਪਰੇ, ਤਾਂ ਮਾਂ ਦਾ ਚਲੇ ਜਾਣਾ ਹੀ ਬੜਾ ਦੁਖਦਾਈ ਤੇ ਨਾ ਪੂਰਾ ਹੋਣ ਵਾਲਾ ਕੰਮ।
ਹਮੇਸ਼ਾ ਕੋਈ ਵੀ ਮੇਰੀ ਸਟੇਜ ਆ, ਹਰ ਸਟੇਜ ਤੇ ਮੇਰੇ ਖਿਆਲ 'ਚ ਕੋਈ ਐਦਾਂ ਦੀ ਸਟੇਜ ਹੋਣੀ ਨਹੀਂ ਜਿੱਥੇ ਮਾਂ ਦਾ ਜ਼ਿਕਰ ਨਾ ਹੋਇਆ ਹੋਵੇ। ਭਗਵਤੀ ਮਾਤਾ ਦਾ ਜ਼ਿਕਰ ਤਾਂ ਹੁੰਦਾ ਹੀ ਹੈ, ਪਰ ਦੁਨਿਆਵੀ ਜਨਮ ਦੇਤਰੀ ਮਾਂ ਦਾ ਜ਼ਿਕਰ ਹਮੇਸ਼ਾ ਹੀ ਕਰਦੇ ਆ ਕਿ ਸੰਗਤਾਂ ਨੂੰ ਮੈਂ ਇਹੀ ਕਹਿੰਦਾ ਹੁੰਦਾ, ਯਾਰ ਮਾਂ ਤੋਂ ਵੱਡਾ ਰੁਤਬਾ ਕੋਈ ਨਹੀਂ ਹੈ, ਨਾ ਬਾਪ ਮਿਲਦਾ, ਨਾ ਮਾਂ ਮਿਲਦੀ ਹੈ, ਨਾ ਗੁਰੂ ਮਿਲਦਾ।
ਦੁਨਿਆਵੀ ਮਾਂ ਜਿਹੜੀ
ਤਿੰਨ ਰੁਤਬੇ ਨੇ। ਔਰ ਜੇ ਤੁਸੀਂ ਇਹਨਾਂ ਦੀ ਸੇਵਾ ਕਰ ਲਈ, ਮਾਂ ਦੀ ਸੇਵਾ ਕਰ ਲਈ, ਤਾਂ ਸਮਝ ਲਓ ਰੱਬ ਤੁਹਾਡੇ ਕੋਲ, ਰੱਬ ਕਹਿੰਦਾ ਮੈਂ ਤੈਨੂੰ ਘਰੇ ਮਿਲਣ ਆਊਂਗਾ, ਤੁਹਾਨੂੰ ਜਾਣ ਦੀ ਲੋੜ ਹੀ ਨਹੀਂ ਕਿਤੇ। ਸੋ ਮਾਂ ਦੇ ਸ਼ਬਦ ਦੋ ਹੀ ਨੇ, ਪਰ ਮਾਇਨਾ ਬਹੁਤ ਵੱਡਾ ਹੈ। ਔਰ ਮੈਂ ਤਾਂ ਬਸ ਇਹੀ ਕਹਿੰਦਾ ਹੁੰਦਾ ਹਮੇਸ਼ਾ ਕਿ ਮਾਵਾਂ ਨੂੰ ਮਹਾਰਾਜ ਸਲਾਮਤ ਰੱਖੇ, ਉਹਨਾਂ ਦੀ ਉਮਰ ਦਰਾਜ਼ ਹੋਵੇ, ਕਿਉਂਕਿ ਜਦੋਂ ਮਾਂ ਚਲੀ ਜਾਂਦੀ ਹੈ ਨਾ, ਫਿਰ ਜਹਾਨ ਚਲਾ ਜਾਂਦਾ। ਸੋ ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ।
ਪੋਤੇ ਪੋਤੀਆਂ ਖਿਡਾਉਣ, ਦੋਹਤੇ ਦੋਹਤੀਆਂ ਖਿਡਾਉਣ।
ਬਸ ਬਸ ਉਹਨਾਂ ਦੀ ਤਾਂ ਲੰਮੀ ਉਮਰ ਹੋਣੀ ਚਾਹੀਦੀ ਹੈ, ਰਹਿੰਦੀ ਦੁਨੀਆ ਤੱਕ, ਮਤਲਬ ਉਹਨਾਂ ਦਾ ਨਾਮ। ਮਾਂ ਤਾਂ ਸ਼ਬਦ ਬਸ, ਇਸ ਤੋਂ ਅੱਗੇ ਕੋਈ ਕਹਿ ਨਹੀਂ ਜਾਂਦਾ ਕੁਛ।
Khan Saab ਦੇ ਮਾਤਾ ਦੀ ਅੱਜ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਦੇ ਲਈ ਆਏ ਹੋ, ਕੀ ਕਹਿਣਾ ਚਾਹੁੰਦੇ ਹੋ? ਜਦੋਂ ਮਾਂ ਚਲੀ ਜਾਂਦੀ ਹੈ, ਅਕਸਰ ਮਾਵਾਂ ਦੇ ਹਰਜਾਨੇ ਲੋਕ ਕੌਣ ਪਰੇ, ਤਾਂ ਮਾਂ ਦਾ ਚਲੇ ਜਾਣਾ ਹੀ ਬੜਾ ਦੁਖਦਾਈ ਤੇ ਨਾ ਪੂਰਾ ਹੋਣ ਵਾਲਾ ਕੰਮ।
ਹਮੇਸ਼ਾ ਕੋਈ ਵੀ ਮੇਰੀ ਸਟੇਜ ਆ, ਹਰ ਸਟੇਜ ਤੇ ਮੇਰੇ ਖਿਆਲ 'ਚ ਕੋਈ ਐਦਾਂ ਦੀ ਸਟੇਜ ਹੋਣੀ ਨਹੀਂ ਜਿੱਥੇ ਮਾਂ ਦਾ ਜ਼ਿਕਰ ਨਾ ਹੋਇਆ ਹੋਵੇ। ਭਗਵਤੀ ਮਾਤਾ ਦਾ ਜ਼ਿਕਰ ਤਾਂ ਹੁੰਦਾ ਹੀ ਹੈ, ਪਰ ਦੁਨਿਆਵੀ ਜਨਮ ਦੇਤਰੀ ਮਾਂ ਦਾ ਜ਼ਿਕਰ ਹਮੇਸ਼ਾ ਹੀ ਕਰਦੇ ਆ ਕਿ ਸੰਗਤਾਂ ਨੂੰ ਮੈਂ ਇਹੀ ਕਹਿੰਦਾ ਹੁੰਦਾ, ਯਾਰ ਮਾਂ ਤੋਂ ਵੱਡਾ ਰੁਤਬਾ ਕੋਈ ਨਹੀਂ ਹੈ, ਨਾ ਬਾਪ ਮਿਲਦਾ, ਨਾ ਮਾਂ ਮਿਲਦੀ ਹੈ, ਨਾ ਗੁਰੂ ਮਿਲਦਾ।
ਦੁਨਿਆਵੀ ਮਾਂ ਜਿਹੜੀ
ਤਿੰਨ ਰੁਤਬੇ ਨੇ। ਔਰ ਜੇ ਤੁਸੀਂ ਇਹਨਾਂ ਦੀ ਸੇਵਾ ਕਰ ਲਈ, ਮਾਂ ਦੀ ਸੇਵਾ ਕਰ ਲਈ, ਤਾਂ ਸਮਝ ਲਓ ਰੱਬ ਤੁਹਾਡੇ ਕੋਲ, ਰੱਬ ਕਹਿੰਦਾ ਮੈਂ ਤੈਨੂੰ ਘਰੇ ਮਿਲਣ ਆਊਂਗਾ, ਤੁਹਾਨੂੰ ਜਾਣ ਦੀ ਲੋੜ ਹੀ ਨਹੀਂ ਕਿਤੇ। ਸੋ ਮਾਂ ਦੇ ਸ਼ਬਦ ਦੋ ਹੀ ਨੇ, ਪਰ ਮਾਇਨਾ ਬਹੁਤ ਵੱਡਾ ਹੈ। ਔਰ ਮੈਂ ਤਾਂ ਬਸ ਇਹੀ ਕਹਿੰਦਾ ਹੁੰਦਾ ਹਮੇਸ਼ਾ ਕਿ ਮਾਵਾਂ ਨੂੰ ਮਹਾਰਾਜ ਸਲਾਮਤ ਰੱਖੇ, ਉਹਨਾਂ ਦੀ ਉਮਰ ਦਰਾਜ਼ ਹੋਵੇ, ਕਿਉਂਕਿ ਜਦੋਂ ਮਾਂ ਚਲੀ ਜਾਂਦੀ ਹੈ ਨਾ, ਫਿਰ ਜਹਾਨ ਚਲਾ ਜਾਂਦਾ। ਸੋ ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ।
ਪੋਤੇ ਪੋਤੀਆਂ ਖਿਡਾਉਣ, ਦੋਹਤੇ ਦੋਹਤੀਆਂ ਖਿਡਾਉਣ।
ਬਸ ਬਸ ਉਹਨਾਂ ਦੀ ਤਾਂ ਲੰਮੀ ਉਮਰ ਹੋਣੀ ਚਾਹੀਦੀ ਹੈ, ਰਹਿੰਦੀ ਦੁਨੀਆ ਤੱਕ, ਮਤਲਬ ਉਹਨਾਂ ਦਾ ਨਾਮ। ਮਾਂ ਤਾਂ ਸ਼ਬਦ ਬਸ, ਇਸ ਤੋਂ ਅੱਗੇ ਕੋਈ ਕਹਿ ਨਹੀਂ ਜਾਂਦਾ ਕੁਛ।
Khan Saab ਦੇ ਮਾਤਾ ਦੀ ਅੱਜ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਦੇ ਲਈ ਆਏ ਹੋ, ਕੀ ਕਹਿਣਾ ਚਾਹੁੰਦੇ ਹੋ? ਜਦੋਂ ਮਾਂ ਚਲੀ ਜਾਂਦੀ ਹੈ, ਅਕਸਰ ਮਾਵਾਂ ਦੇ ਹਰਜਾਨੇ ਲੋਕ ਕੌਣ ਪਰੇ, ਤਾਂ ਮਾਂ ਦਾ ਚਲੇ ਜਾਣਾ ਹੀ ਬੜਾ ਦੁਖਦਾਈ ਤੇ ਨਾ ਪੂਰਾ ਹੋਣ ਵਾਲਾ ਕੰਮ।
ਹਮੇਸ਼ਾ ਕੋਈ ਵੀ ਮੇਰੀ ਸਟੇਜ ਆ, ਹਰ ਸਟੇਜ ਤੇ ਮੇਰੇ ਖਿਆਲ 'ਚ ਕੋਈ ਐਦਾਂ ਦੀ ਸਟੇਜ ਹੋਣੀ ਨਹੀਂ ਜਿੱਥੇ ਮਾਂ ਦਾ ਜ਼ਿਕਰ ਨਾ ਹੋਇਆ ਹੋਵੇ। ਭਗਵਤੀ ਮਾਤਾ ਦਾ ਜ਼ਿਕਰ ਤਾਂ ਹੁੰਦਾ ਹੀ ਹੈ, ਪਰ ਦੁਨਿਆਵੀ ਜਨਮ ਦੇਤਰੀ ਮਾਂ ਦਾ ਜ਼ਿਕਰ ਹਮੇਸ਼ਾ ਹੀ ਕਰਦੇ ਆ ਕਿ ਸੰਗਤਾਂ ਨੂੰ ਮੈਂ ਇਹੀ ਕਹਿੰਦਾ ਹੁੰਦਾ, ਯਾਰ ਮਾਂ ਤੋਂ ਵੱਡਾ ਰੁਤਬਾ ਕੋਈ ਨਹੀਂ ਹੈ, ਨਾ ਬਾਪ ਮਿਲਦਾ, ਨਾ ਮਾਂ ਮਿਲਦੀ ਹੈ, ਨਾ ਗੁਰੂ ਮਿਲਦਾ।
ਦੁਨਿਆਵੀ ਮਾਂ ਜਿਹੜੀ
ਤਿੰਨ ਰੁਤਬੇ ਨੇ।
ਔਰ ਜੇ ਤੁਸੀਂ ਇਹਨਾਂ ਦੀ ਸੇਵਾ ਕਰ ਲਈ, ਮਾਂ ਦੀ ਸੇਵਾ ਕਰ ਲਈ, ਤਾਂ ਸਮਝ ਲਓ ਰੱਬ ਤੁਹਾਡੇ ਕੋਲ, ਰੱਬ ਕਹਿੰਦਾ ਮੈਂ ਤੈਨੂੰ ਘਰੇ ਮਿਲਣ ਆਊਂਗਾ, ਤੁਹਾਨੂੰ ਜਾਣ ਦੀ ਲੋੜ ਹੀ ਨਹੀਂ ਕਿਤੇ। ਸੋ ਮਾਂ ਦੇ ਸ਼ਬਦ ਦੋ ਹੀ ਨੇ, ਪਰ ਮਾਇਨਾ ਬਹੁਤ ਵੱਡਾ ਹੈ। ਔਰ ਮੈਂ ਤਾਂ ਬਸ ਇਹੀ ਕਹਿੰਦਾ ਹੁੰਦਾ ਹਮੇਸ਼ਾ ਕਿ ਮਾਵਾਂ ਨੂੰ ਮਹਾਰਾਜ ਸਲਾਮਤ ਰੱਖੇ, ਉਹਨਾਂ ਦੀ ਉਮਰ ਦਰਾਜ਼ ਹੋਵੇ, ਕਿਉਂਕਿ ਜਦੋਂ ਮਾਂ ਚਲੀ ਜਾਂਦੀ ਹੈ ਨਾ, ਫਿਰ ਜਹਾਨ ਚਲਾ ਜਾਂਦਾ। ਸੋ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ?
ਪੋਤੇ ਪੋਤੀਆਂ ਖਿਡਾਉਣ, ਦੋਹਤੇ ਦੋਹਤੀਆਂ ਖਿਡਾਉਣ।
ਬਸ ਬਸ ਉਹਨਾਂ ਦੀ ਤਾਂ ਲੰਮੀ ਉਮਰ ਹੋਣੀ ਚਾਹੀਦੀ ਹੈ, ਰਹਿੰਦੀ ਦੁਨੀਆ ਤੱਕ, ਮਤਲਬ ਉਹਨਾਂ ਦਾ ਨਾਮ। ਮਾਂ ਤਾਂ ਸ਼ਬਦ ਬਸ, ਇਸ ਤੋਂ ਅੱਗੇ ਕੋਈ ਕਹਿ ਨਹੀਂ ਜਾਂਦਾ ਕੁਛ।